ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਆਪਾਂ ਸਿੱਖੀਏ ਰਲ ਕੇ ਕਿ ਘਰ ਦੇ ਅੰਦਰ ਹੀ ਆਪਾਂ ਚਾਬੀਆਂ ਟੰਗਣ ਦੇ ਲਈ ਇੱਕ ਹੋਲਡਰ ਕਿਵੇਂ ਬਣਾ ਸਕਦੇ ਹਾਂ। ਜੇ ਤੁਸੀਂ ਦੇਖ ਕੇ ਇਹਨੂੰ ਪਸੰਦ ਕਰ ਰਹੇ ਹੋ ਤਾਂ ਸਾਡੇ ਨਾਲ ਜੁੜੇ ਰਹਿਣਾ ਸਿੱਖਣ ਦੇ ਲਈ ਤੇ ਕੋਸ਼ਿਸ਼ ਇੱਕ ਵਾਰ ਜ਼ਰੂਰ ਕਰਨਾ, ਇਹਨੂੰ ਬਹੁਤ ਹੀ ਇੰਜੋਏ ਕਰੋਗੇ ਤੇ ਇਹਦੇ ਨਾਲ ਬ੍ਰੇਨ ਦੀ ਐਕਸਰਸਾਈਜ਼ ਵੀ ਹੁੰਦੀ ਹੈ। ਜੇ ਤੁਹਾਡੇ ਘਰ ਦੇ ਅੰਦਰ ਵੀ ਬਜ਼ੁਰਗ ਨੇ ਤੇ ਤੁਸੀਂ ਚਾਹੁੰਦੇ ਹੋ ਉਹਨਾਂ ਦਾ ਮਾਈਂਡ ਬਿਜ਼ੀ ਰਹੇ, ਤਾਂ ਉਹਨਾਂ ਨੂੰ ਇੱਦਾਂ ਦੀਆਂ ਆਰਟ ਐਂਡ ਕਰਾਫਟ ਦੀਆਂ ਐਕਸਰਸਾਈਜ਼ਸ ਜ਼ਰੂਰ ਕਰਾਇਆ ਕਰੋ। ਜਿਵੇਂ ਬੱਚਿਆਂ ਦੇ ਮਾਈਂਡ ਨੂੰ ਬਿਜ਼ੀ ਰੱਖਣਾ ਜ਼ਰੂਰੀ ਹੁੰਦਾ, ਉਵੇਂ ਬਜ਼ੁਰਗਾਂ ਦੇ ਮਾਈਂਡ ਨੂੰ ਵੀ ਬਿਜ਼ੀ ਰੱਖਣਾ ਬਹੁਤ ਜ਼ਰੂਰੀ ਹੁੰਦਾ। ਉਹਦੇ ਨਾਲ ਉਹਨਾਂ ਨੂੰ ਡਿਮੈਂਸ਼ੀਆ ਨਹੀਂ ਹੁੰਦਾ। ਡਿਮੈਂਸ਼ੀਆ ਮਤਲਬ ਜਦੋਂ ਬਜ਼ੁਰਗ ਹੁੰਦੇ ਆ ਬੰਦਾ ਤਾਂ ਆਪਣੀ ਜਿਹੜੀ ਯਾਦ ਕਰਨ ਦੀ ਸ਼ਕਤੀ ਘੱਟ ਜਾਂਦੀ ਹੈ। ਤਾਂ ਇੱਦਾਂ ਦੀਆਂ ਕੁਛ ਵੀ ਆਰਟ ਐਂਡ ਕਰਾਫਟ ਦੀਆਂ ਨਿੱਕੀਆਂ ਨਿੱਕੀਆਂ ਐਕਸਰਸਾਈਜ਼ਾਂ ਕਰਕੇ ਆਪਾਂ ਆਪਣੇ ਬ੍ਰੇਨ ਨੂੰ ਐਕਟਿਵ ਰੱਖ ਸਕਦੇ ਹਾਂ। ਚਲੋ, ਤੁਹਾਨੂੰ ਜ਼ਿਆਦਾ ਗਿਆਨ ਨਾ ਦਿੰਦੇ ਹੋਏ ਆਪਾਂ ਅੱਜ ਦੇ ਜਿਹੜਾ ਇਹ ਆਰਟ ਐਂਡ ਕਰਾਫਟ ਹੈ, ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਇੱਕ ਕੜਾ ਲਵਾਂਗੇ ਜੀ ਤੇ ਕੜੇ ਦੇ ਉੱਪਰ ਆਪਾਂ ਕਲਰ ਆਫ ਚੋਇਸ ਦੀਆਂ ਇੱਦਾਂ ਰੱਸੀਆਂ ਦੀ ਗੰਢ ਮਾਰ ਮਾਰ ਕੇ ਸਟਾਰਟਿੰਗ ਕਰਾਂਗੇ। ਤੁਸੀਂ ਆਪਣੀ ਚੋਇਸ ਦੇ ਕੋਈ ਵੀ ਦੋ ਕਲਰ ਲੈ ਸਕਦੇ ਹੋ ਜਿਨ੍ਹਾਂ ਦਾ ਕੰਬੋ ਬਹੁਤ ਸੋਹਣਾ ਬਣਦਾ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਆਪਾਂ ਬਲੂ ਤੇ ਔਰੇਂਜ ਦਾ ਕੰਬੋ ਲਿਆ। ਤੁਸੀਂ ਆਪਣੀ ਚੋਇਸ ਦਾ, ਆਪਣੇ ਡਿਕੋਰ ਨਾਲ ਮੈਚ ਕਰਦਾ ਕੋਈ ਵੀ ਕਲਰ ਲੈ ਸਕਦੇ ਹੋ। ਤੇ ਹਰ ਕਲਰ ਦੀਆਂ ਦੋ ਦੋ ਗੰਢਾਂ ਪਾਉਂਦੇ ਹੋਏ ਆਪਾਂ ਟੋਟਲ 14 ਗੰਢਾਂ ਬਣਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਦੋ ਸਿਰਿਆਂ ਨੂੰ ਐਵੇਂ ਜੋੜ ਲੈਣਾ ਤੇ ਜਦੋਂ ਆਪਾਂ ਅੱਧ ਦੇ ਵਿਚਾਲੇ ਪਹੁੰਚਾਂਗੇ, ਉਹ ਜਿਹੜੀ ਲੂਪ ਬਣੂਗੀ ਉਹ ਕੜੇ ਦੇ ਵਿੱਚ ਤੁਸੀਂ ਪਾ ਦੇਣੀ ਹੈ ਤੇ ਜਿਹੜਾ ਖੁੱਲ੍ਹਾ ਸਿਰਾ ਹੈ ਉਹਨੂੰ ਲੂਪ ਦੇ ਵਿੱਚ ਦੀ ਕੱਢ ਲੈਣਾ ਤੇ ਐਵੇਂ ਕਰਕੇ ਇੱਕ ਗੰਢ ਵੱਜ ਜੂਗੀ। ਤਾਂ ਦੋ ਗੰਢਾਂ ਬਲੂ ਦੀਆਂ, ਦੋ ਔਰੇਂਜ ਦੀਆਂ, ਫਿਰ ਦੋ ਬਲੂ ਦੀਆਂ, ਫਿਰ ਔਰੇਂਜ ਦੀਆਂ, ਐਵੇਂ ਕਰਕੇ ਟੋਟਲ ਤੁਸੀਂ ਬਣਾਉਂਦੇ ਜਾਣਾ।
ਤੇ ਇਹ ਟੋਟਲ 12 ਬਣਨਗੀਆਂ। ਸੌਰੀ, ਮੈਂ ਤੁਹਾਨੂੰ ਪਿੱਛੇ 14 ਕਹਿ ਗਈ ਸੀ, 14 ਨਹੀਂ, ਇਹ 12 ਬਣਨਗੀਆਂ। ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜੀਆਂ ਮਿਡਲ ਵਾਲੀਆਂ ਬਲੂ ਹੈਗੀਆਂ, ਉਹ ਚਾਰ ਲੜੀਆਂ ਤੁਹਾਨੂੰ ਦਿਖਣਗੀਆਂ। ਦੋ ਜਿਹੜੀਆਂ ਹੈਗੀਆਂ ਸਿੱਧੀਆਂ ਤੁਸੀਂ ਮੂੰਹ ਦੇ ਵਿੱਚ ਫੜ ਲੈਣਾ ਤੇ ਜਿਹੜੀਆਂ ਦੋ ਸਾਈਡ ਤੇ ਰਹਿਣਗੀਆਂ, ਇੱਕ ਖੱਬੇ ਇੱਕ ਸੱਜੇ, ਉਹਦੀ ਆਪਾਂ ਇੱਕ ਗੰਢ ਮਾਰਾਂਗੇ ਇਸ ਤਰੀਕੇ ਦੇ ਨਾਲ। ਇੱਕ ਵਾਰ ਦੁਬਾਰਾ ਵੀ ਦੇਖ ਲਓ। ਪਹਿਲਾਂ ਆਪਾਂ ਐਵੇਂ ਜਾਲੀਆਂ ਬੰਨ੍ਹਦੇ ਹੁੰਦੇ ਸੀਗੇ ਤੇ ਸੇਮ ਗੰਢ, ਜੇ ਤੁਹਾਨੂੰ ਐਕਸਪੀਰੀਅੰਸ ਹੈ ਤਾਂ ਇਹ ਸੇਮ ਹੀ ਗੰਢ ਹੈ, ਤੇ ਜੇ ਤੁਸੀਂ ਨਵੇਂ ਹੋ, ਪਹਿਲੀ ਵਾਰ ਟਰਾਈ ਕਰਨਾ ਚਾਹੁੰਦੇ ਹੋ, ਤੇ ਇਹ ਗੰਢ ਕੁਛ ਇਸ ਤਰ੍ਹਾਂ ਪਊਗੀ। ਇਹਦੀਆਂ ਆਪਾਂ ਦੋ ਗੰਢਾਂ ਐਵੇਂ ਕਰਕੇ ਦੇਵਾਂਗੇ। ਉਸ ਤੋਂ ਬਾਅਦ ਅਗਲੀ ਕਾਰਵਾਈ ਇਹਦੇ ਵਿੱਚ ਆਪਾਂ ਕਰਦੇ ਹਾਂ। ਇੱਕ ਆਪਾਂ ਮਣਕਾ ਇਨਸਰਟ ਕਰਾਂਗੇ ਇਹਦੇ ਵਿੱਚ। ਇੱਕ ਮਣਕਾ ਤੁਸੀਂ ਲੈ ਲੈਣਾ, ਇਹ ਵੀ ਬਾਜ਼ਾਰੋਂ ਤੁਹਾਨੂੰ ਆਰਾਮ ਨਾਲ ਮਿਲ ਜੇਗਾ ਰੱਸੀਆਂ ਦੇ ਨਾਲ। ਤੇ ਮਿਡਲ ਦੇ ਵਿੱਚ ਆਪਾਂ ਇਹ ਮਣਕਾ ਪਰੋਵਾਂਗੇ, ਕਿਉਂਕਿ ਮਣਕਾ ਆਪਾਂ ਜਿਹੜੀ ਮਿਡਲ ਵਿੱਚ ਮੂੰਹ 'ਚ ਪਾਈਆਂ ਸੀ ਉਹਨਾਂ 'ਚ ਪਾਇਆ, ਤੇ ਜਿਹੜੀਆਂ ਸਾਈਡ ਤੇ ਆਸੇ-ਪਾਸੇ ਰੱਸੀਆਂ ਸੀਗੀਆਂ ਉਹਦੀ ਆਪਾਂ ਫਿਰ ਇੱਕ ਗੰਢ ਮਾਰ ਦੇਣੀ ਹੈ। ਇੱਕ ਹੋਰ ਗੰਢ ਆਪਾਂ ਮਾਰਾਂਗੇ। ਬੇਸਿਕਲੀ ਇਹ ਗੰਢ ਉਹੀ ਹੁੰਦੀ ਹੈ ਵੀ ਦੋਨੇ ਪਾਸੇ ਲੂਪ ਬਣਾ ਕੇ ਦੋਨਾਂ ਨੂੰ ਆਪਸ 'ਚ ਕੱਢ ਦਿਓ, ਜਿਵੇਂ ਆਪਾਂ ਲਿਫਾਫੇ ਦੀ ਆਮ ਹੀ ਗੰਢ ਮਾਰਦੇ ਹਾਂ। ਜੇ ਤਾਂ ਤੁਹਾਨੂੰ ਕੋਈ ਭੁਲੇਖਾ ਲੱਗਿਆ ਤਾਂ ਇੱਕ ਵਾਰ ਵੀਡੀਓ ਦੁਬਾਰਾ ਦੇਖ ਲਿਓ ਜੀ, ਵੈਸੇ ਇਹ ਸਿੰਪਲ ਹੀ ਹੈ। ਹੁਣ ਆਪਾਂ ਬਲੂ ਤੋਂ ਹੀ ਵਿਚਾਲਾ ਵੰਡ ਕੇ ਦੋਨੇ ਪਾਸੇ ਖੱਬੇ ਤੇ ਸੱਜੇ ਇੱਕ ਇੱਕ ਡਿਜ਼ਾਈਨ ਬਣਾਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਖੱਬੇ ਪਾਸੇ ਵਾਲਾ ਡਿਜ਼ਾਈਨ ਪੂਰਾ ਕਰਾਂਗੇ। ਤਾਂ ਤੁਸੀਂ ਕੀ ਕਰਨਾ ਹੈ ਕਿ ਖੱਬੇ ਪਾਸੇ ਵਾਲਾ ਬਲੂ ਧਾਗਾ ਫੜ ਕੇ ਸਿੱਧਾ, ਤੇ ਜਿਹੜੀ ਉਸ ਤੋਂ ਲੈਫਟ ਵਿੱਚ ਔਰੇਂਜ ਕਲਰ ਦੀ ਧਾਗਾ ਹੋਊਗਾ, ਉਹਦੇ ਨਾਲ ਤੁਸੀਂ ਐਵੇਂ ਕਰਕੇ ਲੂਪ ਬਣਾ ਕੇ ਗੰਢਾਂ ਪਾਉਂਦੇ ਜਾਣਾ।
ਤੇ ਫਿਰ ਇਹਨਾਂ ਨੂੰ ਬਹੁਤ ਹੀ ਟਾਈਟਲੀ ਜਿਹੜਾ ਬੰਦ ਕਰ ਦੇਣਾ ਤੁਸੀਂ। ਬਲੂ ਕਲਰ ਦਾ ਧਾਗਾ ਆਲਵੇਜ਼ ਤੁਹਾਡੇ ਲੈਫਟ ਵਿੱਚ ਰਹੂਗਾ। ਤੇ ਇਹ ਜਿਹੜੀ ਲੂਪ ਹੈਗੀ ਹੈ, ਇਹ ਦੇਖਣ 'ਚ ਔਖੀ ਲੱਗਦੀ ਹੈ, ਪਰ ਇਹ ਬੜੀ ਈਜ਼ੀ ਹੈ। ਇੱਕ ਵਾਰ ਤੁਸੀਂ ਐਂਟੀ ਕਲੌਕਵਾਈਜ਼ ਪਾਇਓ, ਇੱਕ ਵਾਰ ਕਲੌਕਵਾਈਜ਼ ਪਾਇਓ, ਦੋਨਾਂ ਨੂੰ ਆਪਸ ਵਿੱਚ ਮਿਲਾ ਕੇ ਤੇ ਧਾਗਾ ਉਹਦੇ ਵਿੱਚ ਦੀ ਕੱਢ ਦਿਓ ਜੀ। ਥੋੜ੍ਹੀ ਜਿਹੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਬੜੀ ਆਸਾਨੀ ਨਾਲ ਹੀ ਆ ਜਾਊਗਾ ਤੇ ਤੁਹਾਡੀ ਸਪੀਡ ਵੀ ਵੱਧ ਜੂਗੀ। ਆਪਾਂ ਸੈਂਟਰ 'ਚੋਂ ਲੱਗੇ ਸੀ ਤੇ ਆਪਾਂ ਲੈਫਟ ਸਾਈਡ ਵੱਲ ਵਧਦੇ ਗਏ ਸੀ, ਆਪਣਾ ਲੈਫਟ ਪੂਰਾ ਹੋ ਗਿਆ। ਹੁਣ ਆਪਾਂ ਸੈਂਟਰ ਤੋਂ ਰਾਈਟ ਵੱਲ ਵਧਦੇ ਜਾਣਾ ਤੇ ਸੇਮ ਗੰਢਾਂ ਪਾ ਪਾ ਕੇ ਆਪਾਂ ਬਿਲਕੁਲ ਸੱਜੇ ਸਿਰੇ ਤੱਕ ਲੱਗ ਜਾਣਾ ਤੇ ਇਹਦੇ ਨਾਲ ਆਪਣਾ ਇਹ ਵਾਲਾ ਡਿਜ਼ਾਈਨ ਪੂਰਾ ਹੋ ਜਾਊਗਾ। ਪੂਰਾ ਹੋਣ ਤੋਂ ਬਾਅਦ ਆਪਣੇ ਸੈਂਟਰ ਵਿੱਚ ਸਟਿਲ ਜਿਹੜੇ ਬਲੂ ਕਲਰ ਦੇ ਧਾਗੇ ਤੁਹਾਨੂੰ ਦਿਖਣਗੇ, ਸੇਮ ਹੀ ਚੀਜ਼ ਆਪਾਂ ਹੁਣ ਦੋਨੇ ਪਾਸੇ ਦੁਬਾਰਾ ਕਰਨੀ ਹੈ। ਇਹਦੇ ਨਾਲ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਡਬਲ ਡਬਲ ਗੰਢਾਂ ਵਾਲਾ ਹੋ ਜਾਊਗਾ। ਡਿਜ਼ਾਈਨ ਬਣਨ ਤੋਂ ਬਾਅਦ ਕੁਛ ਐਵੇਂ ਦਾ ਲੱਗੂਗਾ। ਜਿਹੜੇ ਆਪਣੇ ਸੈਂਟਰ ਵਿੱਚ ਚਾਰ ਨੀਲੇ ਧਾਗੇ ਸੀਗੇ, ਉਹ ਹੁਣ ਦੋਨੇ ਪਾਸੇ ਸਾਈਡਾਂ ਤੇ ਤੁਹਾਨੂੰ ਆਉਂਦੇ ਨਜ਼ਰ ਆਉਣਗੇ। ਇਹ ਡਿਜ਼ਾਈਨ ਦੀ ਵਜ੍ਹਾ ਕਰਕੇ ਜਿਹੜੇ ਧਾਗੇ ਸੀਗੇ ਉਹ ਸਾਈਡਾਂ ਤੇ ਆ ਗਏ। ਹੋਪ ਤੁਸੀਂ ਹੁਣ ਤੱਕ ਮੇਰੇ ਨਾਲ ਨਾਲ ਸਿੱਖ ਰਹੇ ਹੋ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਊਗੀ ਤਾਂ ਕਮੈਂਟਸ ਵਿੱਚ ਦੱਸਿਓ, ਅਸੀਂ ਤੁਹਾਨੂੰ ਦੁਬਾਰਾ ਵੀ ਸਿਖਾ ਸਕਦੇ ਹਾਂ ਕਿਸੇ ਸੌਖੇ ਤਰੀਕੇ ਨਾਲ। ਇੰਨੇ ਡਿਜ਼ਾਈਨ ਤੋਂ ਬਾਅਦ ਤੁਹਾਡੇ ਕੋਲ ਸੈਂਟਰ ਵਿੱਚ 8 ਔਰੇਂਜ ਕਲਰ ਦੇ ਧਾਗੇ ਇਕੱਠੇ ਹੋ ਜਾਣਗੇ। ਸੈਂਟਰ ਵਾਲੇ ਚਾਰ ਤੁਸੀਂ ਮੂੰਹ 'ਚ ਪਾ ਲੈਣੇ ਹੈ ਤੇ ਜਿਹੜੇ ਪਾਸਿਆਂ ਵਾਲੇ ਦੋ ਦੋ ਹੋਣਗੇ, ਉਹਨਾਂ ਦੀ ਤੁਸੀਂ ਐਵੇਂ ਕਰਕੇ ਇੱਕ ਗੰਢ ਮਾਰ ਲੈਣੀ ਹੈ। ਤੇ ਇਹ ਗੰਢ ਤੁਸੀਂ ਦੋ ਵਾਰ ਮਾਰਨੀ ਹੈ। ਐਵੇਂ ਕਰਕੇ ਤੁਹਾਡੀ ਲੂਪ ਬਣ ਜੂਗੀ। ਚੰਗੀ ਤਰ੍ਹਾਂ ਇਹਨੂੰ ਕੱਸ ਲਿਓ ਤੇ ਇੱਕ ਮੱਖੀ ਜਿਹੀ ਬਣ ਜੂਗੀ। ਪਹਿਲਾਂ ਆਪਾਂ ਦਰੀਆਂ ਦੀਆਂ ਜਾਲੀਆਂ ਬੰਨ੍ਹਦੇ ਹੁੰਦੇ ਸੀ ਐਂ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਉਹਨਾਂ ਨੂੰ ਤਾਂ ਦੇਖ ਕੇ ਪਤਾ ਚੱਲ ਜੂਗਾ। ਤੇ ਫਿਰ ਆਪਾਂ ਦੋਨੇ ਪਾਸੇ ਡਿਜ਼ਾਈਨ ਪਾਉਂਦੇ ਜਾਵਾਂਗੇ ਜਦੋਂ ਇੱਕ ਵਾਰ ਆਪਣਾ ਡਿਜ਼ਾਈਨ ਪੂਰਾ ਹੋ ਗਿਆ ਤਾਂ। ਹੁਣ ਆਪਾਂ ਜੀ ਰਾਈਟ ਸਾਈਡ ਤੋਂ ਬਲੂ ਵਾਲਾ ਧਾਗਾ ਇੱਕ ਪਿਕ ਕਰਾਂਗੇ ਤੇ ਲੈਫਟ ਸਾਈਡ ਤੇ ਵੱਲ ਜਾਂਦੇ ਹੋਏ ਸੇਮ ਲੂਪਸ ਬਣਾਵਾਂਗੇ ਜਿਹੜੀਆਂ ਆਪਾਂ ਉੱਪਰਲੇ ਡਿਜ਼ਾਈਨ 'ਚ ਬਣਾਈਆਂ ਸੀ। ਤਾਂ ਬੇਸਿਕਲੀ ਲੈਫਟ ਸਾਈਡ ਵਾਲੇ ਧਾਗੇ ਦੀ ਲੂਪ ਬਣੂਗੀ ਤੇ ਰਾਈਟ ਸਾਈਡ ਵਾਲਾ ਧਾਗਾ ਜਿਹੜਾ ਤੁਹਾਡਾ ਸਿੱਧਾ ਰਹੂਗਾ। ਤਾਂ ਦੋ ਦੋ ਲੂਪਸ ਬਣਾ ਕੇ ਐਵੇਂ ਕੱਸਦੇ ਜਾਣਾ ਉਹਨੂੰ ਚੰਗੀ ਤਰ੍ਹਾਂ ਤੇ ਫਿਰ ਉਸ ਤੋਂ ਬਾਅਦ ਜਿਹੜਾ ਲੈਫਟ ਵਾਲਾ ਔਰੇਂਜ ਧਾਗਾ ਦੁਬਾਰਾ ਹੋਏਗਾ, ਉਹਦੀਆਂ ਫਿਰ ਦੋ ਲੂਪਸ ਬਣਾ ਦੇਣਾ ਤੇ ਫਿਰ ਕੱਸਦੇ ਜਾਣਾ। ਇਹ ਪੂਰਾ ਪ੍ਰੋਸੈਸ ਜਿਹੜਾ ਹੈਗਾ ਆਪਾਂ ਚਾਰ ਲੜੀਆਂ ਦੇ ਨਾਲ ਕਰਨਾ ਹੈ। ਜਦੋਂ ਚਾਰ ਲੜੀਆਂ ਪੂਰੀਆਂ ਹੋ ਜਾਣਗੀਆਂ, ਆਪਾਂ ਟਿੱਕੀ ਦੇ ਅੱਧ ਵਿੱਚ ਪਹੁੰਚ ਜਾਵਾਂਗੇ। ਜਦੋਂ ਇੱਕ ਵਾਰ ਆਪਾਂ ਅੱਧ ਵਿੱਚ ਪਹੁੰਚ ਗਏ ਤਾਂ ਫਿਰ ਆਪਾਂ ਖੱਬੇ ਹੱਥ ਦੇਖਣਾ ਕਿ ਨੀਲਾ ਧਾਗਾ ਕਿੱਥੋਂ ਸ਼ੁਰੂ ਹੁੰਦਾ ਹੈ। ਨੀਲਾ ਧਾਗਾ ਫੜ ਲੈਣਾ ਤੇ ਫਿਰ ਇਹ ਚੀਜ਼ ਜਿਹੜੀ ਹੈਗੀ ਆਪਾਂ ਖੱਬੇ ਪਾਸਿਓਂ ਚਲਾ ਲੈਣੀ ਹੈ। ਨੀਲਾ ਧਾਗਾ ਤੁਹਾਡੇ ਖੱਬੇ ਹੱਥ ਵਿੱਚ ਰਹੂਗਾ ਤੇ ਹੁਣ ਜਿਹੜੀ ਲੂਪ ਹੈ ਤੁਹਾਡੇ ਸੱਜੇ ਹੱਥ ਵਿੱਚ ਰਹੂਗੀ। ਪਹਿਲਾਂ ਆਪਾਂ ਇਹਦਾ ਉਲਟਾ ਕਰ ਰਹੇ ਸੀ, ਪਹਿਲਾਂ ਆਪਣੀ ਲੂਪ ਖੱਬੇ ਹੱਥ 'ਚ ਸੀਗੀ ਤੇ ਨੀਲਾ ਧਾਗਾ ਸੱਜੇ 'ਚ ਸੀਗਾ। ਤੇ ਇਵੇਂ ਕਰਦੇ ਕਰਦੇ ਆਪਾਂ ਜਿਹੜੀਆਂ ਚਾਰ ਲੜੀਆਂ ਪੂਰੀਆਂ ਕਰ ਦਾਂਗੇ, ਇਹਦੇ ਨਾਲ ਆਪਣੀ ਟਿੱਕੀ ਜਿਹੜੀ ਹੈਗੀ ਉਹ ਪੂਰੀ ਹੋ ਜੂਗੀ। ਹੁਣ ਆਪਾਂ ਜਿਹੜਾ ਹੈਗਾ ਇਹ ਲੂਪ ਵਾਲਾ ਡਿਜ਼ਾਈਨ ਦੁਬਾਰਾ ਬਣਾਵਾਂਗੇ। ਲੈਫਟ ਸਾਈਡ ਤੋਂ ਸ਼ੁਰੂ ਕਰਾਂਗੇ ਤੇ ਫਿਰ ਆਪਾਂ ਰਾਈਟ ਸਾਈਡ ਵਾਲਾ ਪੂਰਾ ਕਰਾਂਗੇ। ਜਿਵੇਂ ਕਿ ਆਪਾਂ ਉੱਪਰਲਾ ਡਿਜ਼ਾਈਨ ਦੋ ਵਾਰੀ ਕੀਤਾ ਸੀਗਾ, ਸੋਹਣਾ ਲੱਗਦਾ। ਐਵੇਂ ਹੀ ਆਪਾਂ ਜਿਹੜਾ ਨੀਲੇ ਧਾਗੇ ਤੋਂ ਸ਼ੁਰੂ ਕਰ ਲਾਂਗੇ ਤੇ ਫਿਰ ਮਿਡਲ ਵੱਲ ਨੂੰ ਜਾਵਾਂਗੇ ਤੇ ਇਹ ਡਿਜ਼ਾਈਨ ਜਿਹੜਾ ਹੈਗਾ ਆਪਾਂ ਦੋ ਵਾਰ ਪੂਰਾ ਕਰਾਂਗੇ। ਤੇ ਫਾਈਨਲੀ ਜਦੋਂ ਇਹ ਦੋਨਾਂ ਸਾਈਡਾਂ ਤੋਂ ਪੂਰਾ ਹੋ ਗਿਆ, ਇਹ ਕੁਛ ਐਵੇਂ ਦਾ ਲੱਗੂਗਾ ਜੀ, ਜੋ ਦੇਖਣ 'ਚ ਬਹੁਤ ਸੋਹਣਾ ਲੱਗਦਾ।
ਹੁਣ ਆਪਣੀ ਸਟਾਰਟਿੰਗ ਵਾਲੀ ਇੱਕ ਟਿੱਕੀ ਬਣ ਗਈ ਹੈ ਜੀ। ਹੁਣ ਆਪਾਂ ਸਾਈਡਾਂ ਤੇ ਦੋ ਟਿੱਕੀਆਂ ਬਣਾਵਾਂਗੇ। ਟਿੱਕੀ ਦੇ ਖੱਬੇ ਤੇ ਸੱਜੇ ਪਾਸੇ ਤੁਹਾਨੂੰ ਬਰਾਬਰ ਬਰਾਬਰ ਦੇ ਧਾਗੇ ਮਿਲਣਗੇ। ਆਪਾਂ ਸਭ ਤੋਂ ਪਹਿਲਾਂ ਖੱਬੇ ਪਾਸੇ ਦੀ ਟਿੱਕੀ ਬਣਾਵਾਂਗੇ। ਖੱਬੇ ਪਾਸੇ ਦੀ ਟਿੱਕੀ ਦੇ ਵਿੱਚ ਤੁਹਾਨੂੰ 6 ਔਰੇਂਜ ਧਾਗੇ ਤੇ 2 ਬਲੂ ਧਾਗੇ ਮਿਲਣਗੇ। ਪਾਸਿਆਂ ਵਾਲੇ ਦੋ ਦੋ ਧਾਗੇ ਛੱਡ ਕੇ ਤੁਸੀਂ ਵਿਚਾਲ ਵਾਲੇ ਜਿਹੜੇ ਚਾਰ ਧਾਗੇ ਹੋਣਗੇ, ਦੋ ਔਰੇਂਜ ਤੇ ਦੋ ਬਲੂ, ਉਹ ਤੁਸੀਂ ਮੂੰਹ 'ਚ ਪਾ ਲੈਣੇ ਹੈ ਤੇ ਜਿਹੜੇ ਸਾਈਡਾਂ ਵਾਲੇ ਦੋ ਦੋ ਧਾਗੇ ਆ, ਉਹਨਾਂ ਦੀ ਆਪਾਂ ਮੱਖੀ ਬਣਾਵਾਂਗੇ, ਜਿਵੇਂ ਕਿ ਆਪਾਂ ਉੱਪਰ ਬਣਾਈ ਸੀਗੀ। ਇਹ ਮੱਖੀ ਜਿਹੜੀ ਹੈਗੀ ਆਪਾਂ ਦੋ ਵਾਰੀ ਲੂਪ ਬਣਾ ਕੇ ਪੂਰੀ ਕਰਾਂਗੇ ਤੇ ਪੂਰੀ ਕਰਨ ਤੋਂ ਬਾਅਦ ਕੁਝ ਐਵੇਂ ਦਾ ਲੱਗੂਗਾ। ਹੁਣ ਤੁਹਾਨੂੰ ਸੈਂਟਰ ਵਿੱਚ ਚਾਰ ਨੀਲੇ ਧਾਗੇ ਮਿਲਣਗੇ, ਤਾਂ ਚਾਰਾਂ ਵਿੱਚੋਂ ਜਿਹੜਾ ਆਪਣਾ ਸਭ ਤੋਂ ਖੱਬੇ ਹੱਥ ਵਾਲਾ ਨੀਲਾ ਧਾਗਾ ਹੋਇਆ, ਉਹ ਧਾਗਾ ਤੁਸੀਂ ਫੜ ਲੈਣਾ ਤੇ ਆਪਾਂ ਖੱਬੇ ਪਾਸੇ ਵੱਲ ਨੂੰ ਜਾਂਦੇ ਹੋਏ ਹੁਣ ਉਵੇਂ ਹੀ ਲੂਪਸ ਬਣਾਵਾਂਗੇ, ਜਿਵੇਂ ਕਿ ਆਪਾਂ ਉੱਪਰ ਬਣਾਈਆਂ ਸੀ। ਤੇ ਉੱਪਰ ਵੀ ਆਪਾਂ ਡਬਲ ਡਬਲ ਬਣਾਈ ਸੀ, ਇੱਥੋਂ ਵੀ ਡਬਲ ਡਬਲ ਬਣਾਵਾਂਗੇ। ਜਿਹੜੇ ਸੈਂਟਰ 'ਚ ਚਾਰ ਧਾਗੇ ਹੈ, ਦੋ ਖੱਬੇ ਪਾਸੇ ਵਾਲੇ ਧਾਗੇ ਇਸ ਟਿੱਕੀ ਨੂੰ ਬਣਾਉਣ 'ਚ ਕੰਮ ਆਉਣਗੇ ਤੇ ਸੱਜੇ ਪਾਸੇ ਵਾਲੇ ਜਿਹੜੇ ਧਾਗੇ ਸੱਜੀ ਟਿੱਕੀ ਨੂੰ ਬਣਾਉਣ ਦੇ ਕੰਮ ਆਉਣਗੇ। ਤਾਂ ਤੁਸੀਂ ਕੀ ਕਰਨਾ ਹੈਗਾ, ਨੀਲਾ ਧਾਗਾ ਹੱਥ 'ਚ ਫੜ ਕੇ ਖੱਬੇ ਵੱਲ ਨੂੰ ਜਾਂਦੇ ਹੋਏ ਜਿਹੜੀ ਔਰੇਂਜ ਸਟ੍ਰਿੰਗਸ ਹੋਣਗੀਆਂ, ਉਹਨਾਂ ਦੀਆਂ ਲੂਪਾਂ ਬਣਾਉਂਦੇ ਜਾਣਾ ਤੇ ਜਿਹੜਾ ਸੱਜੇ ਪਾਸੇ ਨੀਲਾ ਧਾਗਾ ਹੋਊਗਾ, ਇਹ ਐਵੇਂ ਕਰਦੇ ਕਰਦੇ ਤੁਹਾਡਾ ਸੈਂਟਰ 'ਚ ਪਹੁੰਚ ਜਾਊਗਾ। ਤੇ ਐਵੇਂ ਹੀ ਤੁਸੀਂ ਹੁਣ ਜਦੋਂ ਮਿਡਲ ਦੇ ਵਿੱਚ ਇੱਕ ਵਾਰ ਪਹੁੰਚ ਗਏ ਤਾਂ ਉੱਪਰ ਦੇਖਣਾ ਹੈ ਕਿ ਖੱਬੇ ਹੱਥ ਤੁਹਾਨੂੰ ਦੋ ਨੀਲੇ ਧਾਗੇ ਆਲਰੇਡੀ ਮਿਲਣਗੇ। ਉਹਨਾਂ ਵਿੱਚੋਂ ਜਿਹੜਾ ਹੇਠਲਾ ਧਾਗਾ ਹੋਊਗਾ, ਉਹਨੂੰ ਇੱਕ ਪਾਸੇ ਨੂੰ ਰੱਖ ਕੇ ਲੂਪ ਬਣਾਉਂਦੇ ਬਣਾਉਂਦੇ ਆਪਾਂ ਫਿਰ ਸੈਂਟਰ 'ਚ ਲਾ ਦਾਂਗੇ ਤੇ ਟਿੱਕੀ ਪੂਰੀ ਕਰ ਦਾਂਗੇ। ਤੇ ਜਿਹੜਾ ਇੱਕ ਧਾਗਾ ਬਚੂਗਾ ਸੈਂਟਰ ਦੇ ਵਿੱਚ ਤੇ ਇਧਰੋਂ ਖੱਬੇ ਪਾਸੇ, ਉਹ ਆਪਣੀ ਜਿਹੜੀ ਡਬਲ ਡਬਲ ਕਰਨ ਦੇ ਕੰਮ ਆਊਗਾ। ਇਵੇਂ ਹੀ ਚਿੱਕਰ ਆਪਾਂ ਜਿਹੜੀ ਸੱਜੀ ਰੰਗ ਸੱਜੀ ਜਿਹੜੀ ਟਿੱਕੀ ਹੋਊਗੀ, ਉਹ ਆਪਾਂ ਪੂਰੀ ਕਰ ਲਾਂਗੇ ਤੇ ਪੂਰੀ ਕਰਨ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਹੈ, ਉਹ ਇੰਨਾ ਬਣ ਜਾਊਗਾ, ਜੋ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਹੁਣ ਤੱਕ ਦੇ ਡਿਜ਼ਾਈਨ ਵਿੱਚ ਆਪਾਂ ਮਿਡਲ ਵਾਲੀ ਪਹਿਲੀ ਤੇ ਸਾਈਡ ਵਾਲੀਆਂ ਜਿਹੜੀਆਂ ਦੋ ਟਿੱਕੀਆਂ ਪੂਰੀਆਂ ਕਰ ਲਈਆਂ, ਲੈਫਟ ਤੇ ਰਾਈਟ ਵਾਲੀਆਂ। ਤੇ ਐਵੇਂ ਚਿੱਕਰ ਹੀ ਤੁਸੀਂ ਜਿਹੜੀ ਮਿਡਲ ਵਾਲੀ ਟਿੱਕੀ ਫੇਰ ਪੂਰੀ ਕਰ ਲੈਣੀ ਹੈ ਤੇ ਤੁਹਾਡੇ ਕੋਲ ਐਵੇਂ ਇੱਕ ਪ੍ਰੋਪਰ ਟਿੱਕੀ ਬਣ ਜਾਏਗੀ, ਜਿਹਦੇ ਅੰਦਰ ਚਾਰ ਛੋਟੀਆਂ ਟਿੱਕੀਆਂ ਹੋਣਗੀਆਂ। ਜੇ ਤੁਹਾਨੂੰ ਹੁਣ ਤੱਕ ਦੀ ਗੰਢ ਤੇ ਸਾਰਾ ਪ੍ਰੋਸੈਸ ਆ ਗਿਆ ਤਾਂ ਇਹ ਤੁਹਾਡੇ ਲਈ ਕੁਝ ਵੀ ਨਹੀਂ ਹੋਊਗਾ, ਬਹੁਤ ਹੀ ਈਜ਼ੀ ਰਹੂਗਾ। ਤੇ ਆਪਾਂ ਹੁਣ ਬੇਸਿਕਲੀ ਉੱਥੇ ਹੀ ਪਹੁੰਚ ਜਾਵਾਂਗੇ ਜਿੱਥੋਂ ਆਪਾਂ ਸਟਾਰਟ ਕੀਤਾ ਸੀਗਾ। ਮਿਡਲ ਵਾਲੇ ਚਾਰਾਂ ਤੋਂ ਸਟਾਰਟ ਕੀਤਾ ਸੀ ਆਪਾਂ ਤੇ ਹੁਣ ਮਿਡਲ ਵਾਲਿਆਂ ਦੇ ਵਿੱਚ ਹੀ ਪਹੁੰਚ ਜਾਵਾਂਗੇ। ਤੇ ਬਸ ਜੀ, ਇਸ ਤੋਂ ਬਾਅਦ ਆਪਾਂ ਸਾਰੀ ਪ੍ਰੋਸੈਸ ਦੁਬਾਰਾ ਚਲਾ ਦਾਂਗੇ ਤੇ ਜਿੰਨੀ ਵੀ ਤੁਹਾਨੂੰ ਟਿੱਕੀਆਂ ਚਾਹੀਦੀਆਂ ਆਪਦੀ ਲੰਬਾਈ ਦੇ ਹਿਸਾਬ ਨਾਲ, ਉਹ ਤੁਸੀਂ ਪੂਰੀਆਂ ਕਰ ਸਕਦੇ ਹੋ। ਤੇ ਐਂਡ ਰਿਜ਼ਲਟ ਇਹਦਾ ਆਹ ਹੈ ਜੀ। ਇਹਦੇ ਵਿੱਚ ਇਹ ਜਿਹੜੀਆਂ ਕੁੰਡੀਆਂ ਅਸੀਂ ਪਾਈਆਂ ਚਾਬੀਆਂ ਟੰਗਣ ਦੇ ਲਈ, ਇਹ ਤੁਹਾਨੂੰ ਬਾਜ਼ਾਰੋਂ ਲੂਪਸ ਮਿਲ ਜਾਣਗੀਆਂ। ਤੇ ਇਹ ਜਿਹੜੀਆਂ ਕੁੰਡੀਆਂ, ਇਹਨਾਂ ਨੂੰ ਬਟਨ ਦੀ ਮੋਰੀ ਥਾਣੀ ਦੀ ਲੰਘਾ ਕੇ ਤੁਸੀਂ ਐਵੇਂ ਪਲਾਸ ਦੇ ਨਾਲ ਹੋਰ ਨੇੜੇ ਲਾ ਦੇਣਾ, ਤਾਂ ਕਿ ਇਹ ਪੂਰੀਆਂ ਇੱਕ ਦੂਜੇ ਨਾਲ ਬੌਂਡਿੰਗ ਬਣਾ ਲੈਣ ਤੇ ਇਹਦੇ ਉੱਪਰ ਤੁਸੀਂ ਚਾਬੀਆਂ ਟੰਗ ਸਕਦੇ ਹੋ। ਉਮੀਦ ਹੈ ਜੀ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਵੀ ਸਾਡੇ ਨਾਲ ਇੰਜੋਏ ਕੀਤਾ ਹੋਊਗਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਆਸਾਨ ਹੈ। ਇਹਦੇ ਨਾਲ ਬ੍ਰੇਨ ਦੀ ਐਕਸਰਸਾਈਜ਼ ਵੀ ਹੁੰਦੀ ਹੈ। ਸਾਨੂੰ ਸਪੋਰਟ ਕਰਨ ਦੇ ਲਈ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਵੀ ਦਿਸਦੀਆਂ ਰਹਿਣ।